ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਲੂ ਪਾਲਕ ਦੇ ਪਕੌੜੇ ਬਣਾਵਾਂਗੇ। ਆ ਆਪਾਂ ਆਲੂ ਛਿੱਲ ਕੇ ਰੱਖ ਲਏ, ਚੀਰ ਕੇ ਧੋ ਕੇ ਰੱਖ ਲਏ। ਆ ਵੇਸਣ ਹੈ ਤੇ ਆ ਪਾਲਕ ਹੈ ਤੇ ਇਹਨਾਂ ਦੇ ਆਪਾਂ ਪਕੌੜੇ ਬਣਾਵਾਂਗੇ। ਤੇ ਵੇਸਣ ਨੂੰ ਆਪਾਂ ਇਹਦੇ ਚ ਪਾਵਾਂਗੇ ਡੋਂਗੇ ਚ, ਵੱਡੇ ਚ। ਵਿੱਚ ਆਪਾਂ ਲੂਣ ਮਿਰਚ ਪਾਵਾਂਗੇ ਪਹਿਲਾਂ। ਲੂਣ, ਮਿਰਚ, ਥੋੜਾ ਜਿਹਾ ਧਨੀਆ ਪਾਊਡਰ, ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਹੱਥ ਨਾਲ ਰਲਾ ਲਾਂਗੇ। ਹੁਣ ਆਪਾਂ ਵਿੱਚ ਪਾਣੀ ਪਾ ਲਾਂਗੇ ਥੋੜਾ ਜਿਹਾ, ਥੋੜਾ ਥੋੜਾ ਕਰਕੇ। ਥੋੜਾ ਜਿਹਾ ਪਾਣੀ ਹੋਰ ਪਾਵਾਂਗੇ। ਹੁਣ ਆਪਾਂ ਵਿੱਚ ਆਲੂ ਪਾ ਲਾਂਗੇ, ਨਾਲੇ ਪਾਲਕ ਪਾ ਲਾਂਗੇ। ਆਪਾਂ ਵੇਖ ਕੇ ਫਿਰ ਰਲਾ ਕੇ ਫਿਰ ਹੋਰ ਦੇਖਾਂਗੇ, ਪਊਗੀ ਤਾਂ ਪਾਲਕ ਪਾ ਲਾਂਗੇ ਤੇ ਨਹੀਂ ਨਹੀਂ ਪਾਉਂਦੇ। ਲਓ, ਆਪਾਂ ਚੰਗੀ ਤਰ੍ਹਾਂ ਰਲਾ ਕੇ ਰੱਖ ਲਿਆ ਇਹ ਵੇਸਣ ਤੇ ਆਲੂ ਪਾਲਕ। ਤੇ ਆਪਾਂ ਹੁਣ ਅੱਗ ਬਾਲਤੀ ਤੇ ਕੜਾਹੀ ਧਰਾਂਗੇ।
ਹੁਣ ਆਪਾਂ ਕੜਾਹੀ ਧਰਾਂਗੇ। ਜੇ ਮਾੜੀ ਜਿਹੀ ਸੁੱਕ ਗਈ, ਗਿੱਲੀ ਸੀ, ਤੇ ਫਿਰ ਆਪਾਂ ਤੇਲ ਪਾਵਾਂਗੇ। ਫਿਰ ਜੋ ਤੇਲ ਗਰਮ ਹੋ ਗਿਆ, ਫਿਰ ਆਪਾਂ ਪਕੌੜੇ ਪਾਵਾਂਗੇ। ਲਓ, ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਪਕੌੜੇ ਪਾਵਾਂਗੇ ਵਿੱਚ। ਜਦੋਂ ਚੰਗੀ ਤਰ੍ਹਾਂ ਰੜ ਗਏ, ਉਦੋਂ ਆਪਾਂ ਕੱਢ ਲਾਂਗੇ।
ਲੋ, ਪਕੌੜੇ ਆਪਣੇ ਰੜ ਗਏ ਇਹ ਇਹ ਆਪਾਂ ਕੱਢ ਲਾਂਗੇ ਹੁਣ। ਹੁਣ ਆਪਾਂ ਬਾਕੀ ਰਹਿੰਦੇ ਪਾਵਾਂਗੇ। ਆ ਮੈਂ ਗੋਹਾ ਲਾਉਣੀ ਹੈ ਨਾ ਚੱਕ ਕੇ, ਤੇ ਕੋਲੇ ਪਾਣੀ ਰੱਖਿਆ ਹੋਇਆ ਹੈ, ਇਹਦੇ ਨਾਲ ਹੱਥ ਧੋਣੀ ਹੈ ਸਵਾਰ ਕੇ। ਊਂ ਤਾਂ ਗੋਹਾ ਸੁੱਕਾ ਹੀ ਹੁੰਦਾ ਹੈ ਤੇ ਪਰ ਤਾਂ ਵੀ ਹੱਥ ਧੋਣੇ ਚਾਹੀਦੇ ਹੈ। ਐਂ ਕਰਕੇ ਆਪਾਂ ਸਾਰੇ ਬਣਾ ਲਾਂਗੇ ਇਹ। ਆ ਵੀ ਆਪਣੇ ਪਕੌੜੇ ਬਣ ਗਏ ਲਓ, ਤੇ ਹੁਣ ਆਪਾਂ ਇਹ ਵੀ ਕੱਢ ਲਾਂਗੇ। ਅੱਗ ਤੇਜ਼ ਹੋ ਗਈ ਜ਼ਿਆਦੇ, ਅੱਗੇ ਅੱਗ ਮੱਠੀ ਸੀਗੀ। ਹੁਣ ਆਪਾਂ ਹੋਰ ਪਾ ਦਿਆਂਗੇ। ਉੱਤੋਂ ਹਨੇਰਾ ਵੀ ਹੋਈ ਜਾਂਦਾ ਹੈ, ਅੱਜ ਕਵੇਲਾ ਹੋ ਗਿਆ ਵੀਡੀਓ ਨੂੰ। ਪਹਿਲਾਂ ਕੰਮ 'ਚ ਲੱਗੇ ਰਹੇ ਸਫਾਈਆਂ ਸਫੂਈਆਂ ਕਰਨ, ਤੇ ਕਵੇਲਾ ਹੋ ਗਿਆ ਥੋੜਾ ਜਿਹਾ। ਚੰਗੇ ਪਕੌੜੇ।
ਹੁਣ ਆਪਾਂ ਕੜਾਹੀ ਥੱਲੇ ਲਾ ਦਿਆਂਗੇ, ਅੱਗ ਜ਼ਿਆਦੇ ਹੈ। ਲਓ, ਆਪਣੇ ਪਕੌੜੇ ਬਣ ਗਏ ਸਾਰੇ, ਬਹੁਤ ਵਧੀਆ, ਬਹੁਤ ਵਧੀਆ ਬਣੇ ਆ ਪਕੌੜੇ। ਜਿਹਨੇ ਜਿਹਨੇ ਖਾਣੇ ਆ, ਆ ਜਾਓ। ਤੇ ਭਲਾ ਆਪਾਂ ਚਟਨੀ ਨਾਲ ਖਾ ਲਈਏ ਤੇ ਭਲਾ ਆਪਾਂ ਊਂ ਖਾ ਲਈਏ, ਬਹੁਤ ਵਧੀਆ ਬਣੇ ਆ ਪਕੌੜੇ। ਤੇ ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।